ਆ ਗਿਆ ਜੀ ਦਿੱਲੀ ਏਅਰਪੋਰਟ। ਰਵਿੰਦਰ, ਗੇਟ ਖੁੱਲਾ ਹੋਇਆ ਆ, ਘਰਦਿਆਂ ਨੇ ਆ। ਜੇ ਲੈਣਾ ਤਾਂ ਪਰੌਂਠਾ ਪੂਰਾ ਮਿਲੂਗਾ, ਨਹੀਂ ਤਾਂ ਨਹੀਂ ਮਿਲਣਾ। ਸਟੇਸ਼ਨ 5 ਦੀ ਕਹਿੰਦੇ ਗ੍ਰੈਂਡ ਓਪਨਿੰਗ। ਇੱਥੋਂ 50 ਕਿਲੋਮੀਟਰ ਆ, 15 ਮਿੰਟ। ਪਹੁੰਚ ਗਿਆ ਈਸਟਬੋਰਡ 'ਚ, ਲਾਈਟ ਚਲ ਗਈ।
ਇੱਕ ਮੰਗਾਓ ਸਟਾਰਟਰ।
ਅੱਛਾ ਅੱਛਾ ਅੱਛਾ। ਇਹ ਭਾਜੀ ਆਇਆ ਸੀਗਾ ਜੀ ਇੱਕ ਦੋ ਦਿਨ ਲਈ, ਇੱਕ ਦਿਨ ਲਈ। ਆ ਗਿਆ ਜੀ ਦਿੱਲੀ ਏਅਰਪੋਰਟ। ਰਵਿੰਦਰਾ, ਬੂਟ ਕਿੱਡੇ ਕਿੱਡੇ ਪਾਏ ਵਾ ਤੈਂ? ਉਹ ਲਓ ਜੀ, ਭਾਜੀ ਹੁਣੀ ਸਾਡੇ ਆ ਗਏ ਆ, ਇੰਡੀਆ welcome ਹੋ ਗਿਆ ਹੈ। ਲਓ ਜੀ, ਜੋਤਾ ਵੀ ਨਹੀਂ, ਜੋਤਾ ਮੁੜਿਆ ਹੈ ਜੀ, ਜੋਤਾ ਗਿਆ ਨਹੀਂ ਫੇ।
ਕਹਿੰਦੇ ਜਗ੍ਹਾ ਹੀ ਨਹੀਂ, ਕਹਿੰਦੇ ਤੁਹਾਡੇ ਲਈ ਜਗ੍ਹਾ ਹੀ ਨਹੀਂ। ਨਹੀਂ ਨਹੀਂ,
ਲਓ ਜੀ, ਸਾਡੇ ਭਾਜੀ ਹੁਣੀ ਪਹੁੰਚ ਗਏ ਜੀ ਹੁਣ। ਆਏ ਹੁਣ ਪਾਰਕਿੰਗ 'ਚ ਆ ਜੀ ਹੁਣ। ਰਵਿੰਦਰ ਐਡੇ ਐਡੇ ਬੂਟ ਪਾ ਕੇ ਤੁਰਿਆ ਆ। ਚਲੋ ਆਜੋ, ਲੜੋ ਨਾ ਹੁਣ, ਸਾਨੂੰ ਮੋੜਤਾ ਜੇ, ਕੋਈ ਗੱਲ ਨਹੀਂ, ਆਜੋ। ਖਲੋ ਇਹ ਵੀ ਰੱਖੋ।
ਆ ਵੀ ਲੈ ਜਾਂਦੇ ਓਏ। ਗੋਹਾ ਗੋਹਾ ਚੱਕਣ ਲਈ ਦੇ ਰਹਿੰਦੇ ਪਿੰਡ ਤੇ ਫਿਰ। ਭਰਾਵਾ ਤੂੰ ਹੀ ਲਾਣੀ ਆ ਉੱਪਰ
ਓਏ ਤੇ ਪਲਟਾ
ਕਿਆ ਯਾਰ, ਕਿਆ ਯਾਰ।
ਦੇਖ ਲਾ ਭਾਜੀ ਕੀ ਐਟਮਾਂ ਕਰਦੇ, ਦੇਖ ਲਓ। ਆ ਲਓ, ਉਹ ਆਲਾ ਬੈੱਡ ਚਲੀ ਗਈ ਰੀ ਜਿਹੜਾ। ਆ ਜਾਓ, ਆ ਜਾਓ।
ਉਹ ਬਚੋ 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 ਯਾਰ, ਸਾਨੂੰ ਹੁੰਦਾ ਵੇ ਬਾਬਾ।
ਓਏ ਲਓ ਜੀ, ਕਹਿੰਦੇ ਦਰਸ਼ਕਾਂ 'ਚ ਇੰਨਾ ਰੋਮਾਂਸ ਜੋਤੇ 'ਚ ਆ। ਦੇਖੋ, ਮੈਚ ਦੇਖਦਾ ਹੋਇਆ, ਖਾਂਦਾ ਖਾਂਦਾ ਮੈਚ ਦੇਖਦਾ ਹੋਇਆ, ਕਿੰਨਾ ਜ਼ਿਆਦੇ ਵਿਚਾਰਾ। ਇੱਕ ਆ ਇੱਧਰ, ਇਹ ਸੋਣੇ ਆਏ ਆ। ਇੱਕ ਉਹ ਪਾਲਾ ਆ, ਬਾਹਰ ਘੁੰਮੀ ਜਾਂਦਾ। ਕੀ ਬਣੂ ਯਾਰ ਤੁਹਾਡਾ? ਕਹਿੰਦਾ ਮੇਰੇ ਵੀਰਿਓ, ਅਸੀਂ ਆ ਗਏ ਆ ਜੀ ਆਪਣੇ ਘਰ, ਪਹੁੰਚਣ ਲੱਗੇ। ਜੰਨੀ ਹੁਣੇ ਵੀ ਉੱਠ ਗਏ ਆ ਤੇ ਅਸੀਂ ਵੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਦੁਬਾਰਾ ਹੋ ਗਈ ਆ। ਆ ਲਓ ਜੀ, ਗੇਟ ਖੁੱਲਾ ਹੋਇਆ ਆ, ਘਰਦਿਆਂ ਨੇ ਆ ਲਓ ਜੀ, ਕਹਿੰਦੇ ਆ ਗਏ ਮੁੰਡੇ, ਆ ਗਏ, ਕਿੰਨੇ ਖੁਸ਼ੀ ਜਾ, ਵਾਹ ਜੀ ਵਾਹ ਜੀ। ਕਹਿੰਦੇ ਮੇਰੇ ਵੀਰਿਓ, ਮੁੰਡੇ ਆ ਗਏ ਘਰ। ਲਓ ਜੀ, ਆ ਸਾਡੀ ਮਾਤਾ ਜੀ ਖੜੇ ਆ। ਕਿੱਦਾਂ ਜੀ ਮਾਤਾ? ਸਤਿ ਸ੍ਰੀ ਅਕਾਲ। Hello hello, how are you? Fine, good. ਆ ਗਿਆ ਜਿੱਦਾਂ ਮੈਂ ਬਾਹਰੋਂ, ਠੀਕ ਆ।
ਕਿੱਦਾਂ ਭੂਆ ਜੀ?
ਲੈ ਮਾਤਾ, ਕਿੱਦਾਂ?
ਵਧੀਆ।
ਆ ਗਏ ਅਸੀਂ ਬਾਹਰੋਂ ਫੇ। ਠੀਕ ਆ, ਲਓ ਜੀ,
ਵਧੀਆ ਵਧੀਆ, ਸਫ਼ਰ ਵਧੀਆ ਰਿਹਾ ਸਾਰਿਆਂ ਦਾ।
ਚਲੋ ਬਈ ਆ ਰੋ ਜਸੀ। ਕਿੱਦਾਂ ਜੀ ਡੈਡੀ?
ਕਿੱਦਾਂ ਬਈ?
ਠੀਕ ਹੈ ਜੀ, ਵਧੀਆ ਜੀ। ਲਓ ਬਈ, ਆ ਗਿਆ ਜੀ, ਭਾਜੀ ਹੁਣੀ ਪਹੁੰਚ ਗਏ ਆ ਘਰ। ਲਓ ਜੀ,
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਡੈਡੀ ਜੀ? ਤੂੰ ਸੁਣਾ ਕਿੱਦਾਂ? ਵਧੀਆ।
ਮੌਜ ਮਾਤਾ ਨੇ ਚੋਇਆ ਤੇਲ ਆਪਣੇ ਪੁੱਤਰਾਂ ਲਈ ਪਏ ਆ ਜਾਣ ਮੁੰਡੇ ਅੰਦਰ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓਏ ਹੋਏ ਹੋਏ, ਫਿਲਮ ਵਾਲੇ ਸੀਨ ਦੇਖੋ ਜੀ। ਚਲੋ ਜੀ, ਸਮਾਨ ਸਮੂਨ ਕੱਢ ਲਈਏ। ਇਹ ਖੁਸ਼ੀਆਂ ਹੋਈਆਂ, ਬੜੇ ਭਰਾ ਆ ਜਾਂਦੇ ਆ ਘਰ, ਦੇਖੋ ਕਿੱਦਾਂ ਮਾਮਾ ਖੁਸ਼ ਹੋ ਜਾਂਦੀਆਂ ਆ। ਤੇ ਇੱਧਰ ਆ ਦੇਖੋ ਜੀ, ਓਏ।
ਗੱਲ ਸੁਣ, ਉਹ ਘਰ ਦੇ ਨੇ ਹਾਰ ਪਾਏ ਨਹੀਂ ਆਪਣੇ ਜਿਹੜੇ ਲੈ ਕੇ ਆਂਦੇ
ਉਹ ਵਾਹ ਬੱਬੇ, ਹਾਰ ਕਿੱਥੇ ਆਪਣੇ? ਹਾਰ ਕਿੱਥੇ ਆ?
ਕੰਮ ਕੀਤਾ ਲੱਗਦਾ ਆ।
ਹੈ ਉਹ ਦੱਸ। ਲਓ ਜੀ, ਟੈਚੀ ਟੂਚੀ ਰੱਖ ਲਓ ਆਪਣੇ। ਲਓ ਜੀ, ਆ ਗਏ ਆ ਜੀ ਘਰ, ਪਹੁੰਚ ਗਏ ਆ ਜੀ ਭਾਜੀ ਨੂੰ ਲੈ ਕੇ। ਹੈ ਠੰਡਾ ਨਹੀਂ, ਆਲੂ ਵਾਲੇ ਪਰੌਂਠੇ ਖਾਉਂਗੇ। ਬੜੇ ਟਾਈਮ ਬਾਅਦ ਪੰਜਾਬ ਆਏ ਆ ਜੀ।
ਸਹੀ ਗੱਲ ਹੈ।
100 2 3 ਸਾਲ ਹੋ ਗਏ।
ਪਤਾ ਲੱਗਦਾ ਬਾਈਪਾਸ ਵੀ ਨਵਾਂ ਬਣ ਗਿਆ।
ਨਵਾਂ ਬਣ ਗਿਆ।
ਬਾਬੇ ਸਾਡੀ ਵਾਰ ਨੂੰ ਤਾਂ ਸੜਕਾਂ ਉਹ ਟੁੱਟੀਆਂ ਸੀ।
ਆਪਣਾ ਪੰਜਾਬ ਹੋਵੇ, ਘਰ ਦੀ ਰੋਟੀ ਹੋਵੇ।
ਗਲਤ ਕਹਿਤਾ।
ਲਓ ਜੀ, ਕਿੱਦਾਂ ਭਾਜੀ ਲੱਗਾ ਸਫ਼ਰ?
ਵਧੀਆ।
ਵਧੀਆ ਰਿਹਾ ਜੀ, ਥੱਕ ਗਏ?
ਨਾ ਨਾ, ਸੌ ਕੇ ਆ ਗਏ।
ਹਾਂ, ਲਓ ਜੀ, ਅੱਧਾ ਨਹੀਂ ਮਿਲਣਾ ਤੈਨੂੰ ਪਰੌਂਠਾ। ਜੇ ਲੈਣਾ ਤਾਂ ਪਰੌਂਠਾ ਪੂਰਾ ਮਿਲੂਗਾ, ਨਹੀਂ ਤਾਂ ਨਹੀਂ ਮਿਲਣਾ।
ਅਸੀਂ ਵਿੱਚੋਂ ਤੋੜੀ ਦਾ ਨਹੀਂ ਪਰੌਂਠਾ, ਜਾਨ ਹੁੰਦੀ ਪਰੌਂਠਿਆਂ ਦੀ।
ਲਓ ਜੀ, ਪਰੌਂਠੇ ਖਾਦੇ ਜਾ ਰਹੇ ਆ ਖੀਰੇ ਨਾਲ ਗੱਭਰੂਆਂ ਨੇ।
ਮੈਂ ਉੱਪਰ ਸੀ ਕੋਠੇ ਤੇ।
ਪਲੇਸਟੇਸ਼ਨ 5 ਦੀ ਕਹਿੰਦੇ ਗ੍ਰੈਂਡ ਓਪਨਿੰਗ ਕਰਨ ਲੱਗੇ ਆ। ਉਹ ਕਿਆ ਹੁੰਦੀ ਗ੍ਰੈਂਡ ਓਪਨਿੰਗ? ਉਦਾਂ ਸੁਣਿਆ ਹੀ ਆ, ਭਾਜੀ ਲੈ ਕੇ ਆਇਆ। Thank you ਭਾਈ ਤੁਹਾਡਾ ਬਹੁਤ ਬਹੁਤ ਜੀ। ਭਾਜੀ ਕਹਿੰਦਾ ਘਰੇ ਰਿਹਾ ਕਰੋ ਤੇ ਗੇਮ ਖੇਡਿਆ ਕਰੋ, ਬਾਹਲਾ ਘੁੰਮਣਾ ਫਿਰਨਾ ਨਹੀਂ ਹੈਗਾ। ਲਓ ਜੀ, ਦੇਖਦੇ ਹਾਂ ਚਲਾ ਕੇ ਕੀ ਕਹਿੰਦੀ ਆ।
ਕੀ ਕਹਿੰਦੀ ਆ, ਬੰਦੇ ਮਾਰੋ ਇਹ।
ਲਓ ਜੀ, ਪਹਿਲਾਂ ਤੁਹਾਨੂੰ ਮਿਲੂਗੀ ਅੱਗੇ ਵਾਇਰ।
ਕਾਹਦੀ ਵਾਇਰ, ਇਹ ਤਾਂ ਦੱਸ ਦੇ।
ਓ ਆ ਯਾਰ, ਬਲਬ ਕਿਹੜਾ ਲਾਇਆ ਇਹਨੇ?
ਵੱਡਾ।
ਇੰਨਾ ਛੋਟਾ ਬਲਬ ਲਾਇਆ, ਖੜਾ ਹੋਰ ਇੱਕ ਬੜੇ ਰੱਖ। ਹਾਂ, ਇਹ ਵਾਇਰ ਮਿਲੂਗੀ ਤੁਹਾਨੂੰ ਗੇਮ ਚਲਾਉਣ ਲਈ, ਪਲੱਗ ਟੂ ਗੇਮ। ਚਲੋ ਜੀ, ਹੁਣ ਤੁਸੀਂ ਜੀ ਇਹਨੂੰ ਤੁਸੀਂ ਏਦਾਂ ਖੋਲ ਸਕਦੇ ਆ। ਲਓ ਜੀ, ਫੇਰ ਤੁਹਾਨੂੰ ਦੋ ਹੋਰ ਤਾਰਾਂ ਮਿਲੂਗੀਆਂ। ਫੇਰ ਚੁੱਕਣੇ, ਫਿਰ ਤੁਹਾਨੂੰ ਰਿਮੋਟ ਮਿਲੂਗਾ ਜੀ। ਲਓ ਜੀ, ਫੇਰ
ਮਾੜਾ ਜਿਹਾ ਜ਼ੋਰ ਲਗਾ ਕੇ ਉੱਪਰ ਨੂੰ ਚੱਕਣਾ ਪਊਗਾ।
ਲਓ ਜੀ, ਕਹਿੰਦੇ।
ਲਓ ਜੀ ਕਹਿੰਦੇ, ਲਓ ਜੀ ਕਹਿੰਦੇ, ਹੋਰ ਜ਼ੋਰ ਲਾਓ। ਲਓ ਜੀ, ਇਹ ਖੋਲਦੀ ਫੇਰ।
ਲਓ ਜੀ, ਕਹਿੰਦੇ ਬਣ ਗਈ ਗੱਲਬਾਤ।
ਕੁਝ ਰਹਿੰਦਾ ਤਾਂ ਨਹੀਂ, ਦੇਖ ਲਾ। ਉਹ ਗਾਰੰਟੀ ਕਾਰਡ ਇਹ ਉਹ ਵਿੱਚੇ ਰਹਿਣ ਦੋ। ਪਾਲੇ ਹੋਣੀ ਮਿਸ ਕਰ ਰਹੇ ਹੋਣੇ ਇਹ ਗ੍ਰੈਂਡ ਓਪਨਿੰਗ ਨੂੰ।
ਚੰਨੀ ਪਾਲਾ ਮਿਸ ਕਰ ਰਹੇ ਆ। ਚਲੋ ਕੋਈ ਗੱਲ ਨਹੀਂ ਜੀ, ਉਹਨਾਂ ਨੂੰ ਆਇਆਂ ਨੂੰ ਖਿਡਾ ਲਵਾਂਗਾ, ਉਹਨਾਂ ਨੂੰ ਖੇਡਣੀ ਵੀ ਨਹੀਂ ਆਉਂਦੀ।
ਉਹ ਕਹਿੰਦੇ ਨੀਲੀ ਲਾਈਟ ਜਗ ਪਈ ਵਿੱਚ ਆਉਂਦੇ ਓਏ ਹੋਏ ਹੋਏ।
ਫੈਰ ਨਾ ਹੋਵੇ। ਬਣਿਆ ਪਲਾਨ ਈਸਟਵੁੱਡ ਜਾਣ ਦਾ। ਚੰਨੀ ਹੁਣੀ ਰਾਤ ਨੂੰ ਕਹਿੰਦਾ ਜਾਣਾ ਹੀ ਜਾਣਾ, ਪੱਲ ਨੰਗਰਾਰੀ ਪਸਾਰੀ ਸ਼ਰਟ ਪਾ ਕੇ।
ਜਾਣਾ ਹੀ ਸੀ ਉਹਦੇ।
ਭਰਾਵਾ, ਜਿਹੜੇ ਮੇਰੇ ਬੂਟ ਖਲਾਇਆ ਘਰ ਤੋਂ ਜਾਣਾ ਨਹੀਂ।
ਮੇਰੀ ਗੱਲ ਸੁਣ, ਉਹਦੇ
ਬੂਟ ਉੱਥੋਂ ਪਾਲਾ, ਬੂਟ ਐ ਨਹੀਂ ਕਿ ਪਾਲਾ ਜਾ ਕੇ।
ਨਹੀਂ ਨਹੀਂ, ਪਰ ਜਿਹੜੀਆਂ ਲਕੋਫਤੇ ਦੀਆਂ ਚੱਪਲਾਂ ਨਾ, ਜਿਹੜਾ ਆਹ ਮਗਰਮੱਛ ਬਣਿਆ ਵਾ, ਇਹਦਾ ਫੈਨ ਹੋ ਗਿਆ।
ਬਸ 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 ਬਸ, ਸਿਰਾ ਹੀ ਸਿਰਾ ਹੀ ਸਿਰਾ ਹੀ ਸਿਰਾ ਹੀ।
ਮਗਰ ਮੱਛਾਂ ਨੇ ਦਿਲ ਤੋੜਦਾ।
ਭਾਜੀ ਨੂੰ ਅਸੀਂ ਘੁਮਾਉਣ ਚੱਲੇ ਜੀ ਈਸਟਵੁੱਡ। ਹੁਣ ਤਾਂ ਉਹਦਾ ਬੰਦ ਹੋ ਗਿਆ ਹੋਣਾ, ਥੋੜਾ ਥੋੜਾ ਖੁੱਲਾ ਹੋਣਾ।
ਯਾਰ ਆ ਗਿਆ ਹੋਣਾ ਨਾ।
ਭਾਈ ਜਦ ਤੱਕ ਤੋਂ ਫੇਰ ਆਉਣਾ, ਫੇਰ ਤਾਂ ਬੰਦਾ ਨੂੰ ਪਤਾ ਹੀ ਆ।
ਈਸਟਵੁੱਡ ਨੂੰ ਚੱਲੀਆਂ ਸਰਕਾਰਾਂ ਜੀ। 10 ਵੱਜ
ਕਿਹੜੀ ਸਰਕਾਰ
ਸਰਕਾਰ ਤਾਂ
ਗਏ ਆ,
ਆ?
ਸਾਡੀ ਆਪਣੀ ਆ
ਚੰਨੀ ਸਰਕਾਰ ਆ, ਆਮ ਪਾਰਟੀ।
10 ਵੱਜ ਗਏ ਆ।
ਭਰਾਵਾ, ਆਮ ਪਾਰਟੀ ਨਹੀਂ ਆ।
ਇਹ ਆਇਆ ਪਹਿਲੇ ਕੀ ਗਲਤ ਬਣਾਤਾ?
ਉਹ ਯਾਰ ਉੱਥੇ ਕਿੰਨੇ ਐਕਸੀਡੈਂਟ ਉਹਦਾ ਤੇ ਉਹ ਦੂਜਾ ਪੁਲ ਬਣਾਉਣਾ ਚਾਹੀਦਾ ਸੀ ਉੱਥੇ ਵੀ ਥੋੜੇ ਆਰਾਮ ਨਾਲ ਬੰਦਾ ਲੰਘੇ ਤਾਂ ਸਹੀ।
ਓਹੋ,
ਬਹੁਤ ਗਲਤ ਬਣਾਇਆ ਇਹਨੇ।
ਲਓ ਜੀ, ਲਓ ਜੀ, ਰਾਤ ਨੂੰ ਈਸਟਵੁੱਡ ਦਾ ਮਜ਼ਾ ਲੈਣ ਚੱਲੇ ਆ, ਭਾਜੀ ਨੂੰ ਘੁਮਾਉਣ ਚੱਲੇ ਆ, ਪਰ ਹੁਣ ਵੱਜ ਗਏ ਆ ਜੀ 10 ਤੇ 10 ਵੱਜ ਕੇ 8 ਮਿੰਟ।
ਬਸ 10 ਵੱਜ ਕੇ 8 ਮਿੰਟ ਹੋ ਗਏ ਆ।
ਕਿੰਨੇ ਟਾਈਮ ਦੀ ਪਹੁੰਚਵਾਂਗੇ ਆਪਾਂ?
10 ਉਹੀ 15, ਨਹੀਂ ਨਹੀਂ, 15 ਕੁ ਮਿੰਟ ਦਾ ਲੱਗ ਜਾਣੇ ਆਪਾਂ ਨੂੰ।
10 ਵੱਜ ਕੇ 38 ਮਿੰਟ ਤੱਕ।
ਨਾ ਮਾਮਾ, ਇੱਥੋਂ
ਮਾਮਾ ਬਗੈਰ
ਹੌਲੀ ਜਾਣਾ ਵਾ।
50 ਕਿਲੋਮੀਟਰ ਆ, 15 ਮਿੰਟ।
ਅੱਛਾ, ਹੌਲੀ ਜਾਣਾ ਵਾ, ਇਦਾਂ ਦੱਸ ਮੈਂ ਹੌਲੀ ਜਾਣਾ ਵਾ, ਫੇਰ ਥੋੜੇ 35 40 ਮਿੰਟ ਲੱਗਦੇ ਆ।
ਹਾਂਜੀ ਹਾਂ।
ਬਲੈਰੋ ਵਾਲੀ ਸਪੀਡ ਤੇ ਜਾਣਾ।
ਹਾਂ, ਇਦਾਂ ਕਿ ਬਲੈਰੋ ਵਾਲੀ ਸਪੀਡ ਤੇ ਜਾਣਾ।
ਭਾਜੀ ਕਿੱਦਾਂ ਲੱਗੂ ਘੁੰਮ ਕੇ ਹੁਣ ਦੱਸਿਓ ਫਿਰ ਉੱਥੇ ਦਾ। ਹੁਣ ਬਹੁਤ ਜ਼ਿਆਦਾ ਦੂਜਾ ਹੋ ਗਿਆ ਹੋਣਾ ਨਾ ਹੁਣ, ਰਸ਼ ਤਾਂ ਨਿਕਲ ਗਿਆ ਹੋਣਾ ਬਾਬੇ।
ਉਹ ਡਰੋ ਨਾ ਮੁੰਡਿਓ, ਬਾਬਾ ਜੀ। ਯਾਰ ਆਪਾਂ ਰਸ਼ ਥੋੜੀ, ਰਸ਼ ਪਾਣ ਜਾਣਾ।
ਰਸ਼ ਦਾ ਯਾਰ, ਰਸ਼ ਤੋਂ ਕੀ ਕਰਨਾ ਯਾਰ, ਰਾਹਾਂ ਦੇ ਰਾਹੀ ਆ ਇਹ।
ਓਹ
ਕੀ ਰਾਹਾਂ ਦੇ ਰਾਹੀ ਕਿਆ ਕਹਿੰਦੇ ਹੁੰਦੇ ਆ?
ਓਏ ਹੋਏ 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 ਹੋਏ।
ਰਾਤਾਂ ਦੇ ਰਸ਼,
ਚਲੋ ਆ ਲਓ, ਜਾ ਕੇ ਕੁਛ ਦੇਖਦੇ ਹੁਣ
ਰਾਤਾਂ ਦੇ ਰਾਹ,
ਰਸ਼ ਦੇਖਣਾ ਹੋਵੇ,
ਕੀ ਆ ਉੱਥੇ।
ਸੜਕਾਂ ਦੇ ਰਾਜੇ ਆ ਬਸ।
ਰਸ਼ ਪਾਣ ਜਾਣਾ।
ਪਹੁੰਚ ਗਿਆ ਈਸਟਵੁੱਡ ਚ, ਲਾਈਟ ਚਲ ਗਈ।
ਇਹ ਤਾਂ ਪਤਾ ਲੱਗ ਕਿੱਥੇ ਗਈ।
ਲਓ ਜੀ, ਹਜੇ ਪਹੁੰਚੇ ਹੀ ਆ ਜੀ, ਹਜੇ ਈਸਟਵੁੱਡ ਚ ਆਏ ਆ, ਲਾਈਟ ਚਲ ਗਈ। ਚਲੋ ਆਹ ਲਾਈਟਾਂ ਹੈਗੀਆਂ ਫੇਰ ਵੀ ਬਾਬੇ।
ਉਹ ਹਲਦੀਰਾਮ ਵਾਲਿਆਂ ਨੇ ਬੈਟਰਾ ਲਵਾਇਆ ਹੁਣ।
ਚਲੋ
ਉਹ ਭਰਾਵਾ, ਉਹਨੇ ਆਹ ਗੱਡੀਆਂ ਦੀਆਂ ਲਾਈਟਾਂ ਦਿਖਾ ਲੈਣੀਆਂ ਸੀਗੀਆਂ ਤਾਂ ਬੱਤੀ ਭਜਾਈ ਆ
ਉਹ
ਹਾਂ
ਇਲੈਕਟ੍ਰੋਨਿਕ ਦਰਵਾਜ਼ੇ ਕੈਨੇਡਾ ਨਹੀਂ ਆ ਸਕਦਾ ਇੱਥੇ ਹੈ?
ਹਾਂ, ਇਹ ਵੀ ਗੱਲ ਆ। ਲਓ ਜੀ, ਚਲੋ ਯਾਰ
ਨਹੀਂ, ਇਹ ਕਿਹੜੀ ਗੱਲ ਹੋਈ? ਇੰਗਲੈਂਡ
ਤਾਂ ਕਿਆ ਹੋ ਗਿਆ?
ਚੰਨੀ, ਤੁਸੀਂ ਪੈਰ ਪਾਇਆ ਜਾਂ ਨੂੰ ਲਾਈਟ ਚਲ ਗਈ।
ਅਮਰੀਕਾ ਇੱਥੇ ਆ, ਕੈਨੇਡਾ ਦੁਬਈ।
ਅਸੀਂ ਭਾਜੀ ਨੂੰ ਦਿਖਾਉਣਾ ਈਸਟਵੁੱਡ ਤੇ ਈਸਟਵੁੱਡ ਲਾਈਟ ਚਲ ਗਈ ਜੀ। ਲਓ ਜੀ,
ਸਟਾਰ ਆਏ, ਲਾਈਟਾਂ ਤਾਂ ਜਾਣੀਆਂ ਸੀ, ਉਹਦੇ ਲਾਈਟ ਆਉਣ ਲੱਗ ਪਈ ਹੌਲੀ ਹੌਲੀ।
ਕੋਈ ਗੱਲ ਨਹੀਂ ਜੀ, ਲਾਈਟ ਮੰਗਵਾਉਣੇ ਆ। ਕੀਤਾ ਸਿੱਧਾ ਬਿਜਲੀ ਮਹਿਕਮੇ ਨੂੰ ਫੋਨ, ਛੇਤੀ ਛੇਤੀ ਲਾਈਟ ਭੇਜੋ, ਅਸੀਂ ਈਸਟਵੁੱਡ ਆਇਆ ਵਾਂ। ਚਲੋ ਵੇ ਮੁੰਡਿਓ, ਹਾਂ ਵੀ ਬੰਦ ਹੋ ਗਿਆ ਲੱਗਦਾ, ਖੁੱਲਾ ਆ ਹਜੇ, ਛੇਤੀ ਛੇਤੀ ਚੱਲ ਜਾਓ। ਲਓ ਜੀ, ਲਓ, ਆ ਗਈ, ਆ ਗਈ ਲਾਈਟ। ਚਲੋ ਜੀ ਚਲੋ। ਇਹ ਰੌਲਾ ਹੀ ਨਹੀਂ ਪਾਈ ਜਾਣਾ ਜੀ। ਆ ਜਾਓ ਫਿਰ ਦੇਖੀਏ ਕੋ ਖਾਈਏ, ਆ ਜਾਓ।
ਇੱਕ ਮੰਗਾਓ ਸਟਾਰਟਰ।
ਇਹ ਮਾਂ ਜਾਣੀਆਂ
ਅੱਛਾ ਅੱਛਾ ਅੱਛਾ,
ਉਹ ਗਲ ਚ ਪਾਉਣ ਵਾਲਾ ਨਹੀਂ ਦਿੱਤਾ।
ਲਓ ਜੀ, ਦੇਖੀਏ ਬਾਬਾ ਤੇ ਕਿਆ ਚੱਲਦਾ। ਬਾਬਾ ਇੱਕ ਬਾਬਾ ਸਾਡਾ ਚੱਲ ਗਿਆ ਨਿਊਜ਼ੀਲੈਂਡ ਤੇ ਇੱਕ ਬਾਬਾ ਸਾ ਆਇਆ ਜੀ।
ਇਹ ਦੋਨੇ ਬਹੁਤ ਫੇਮਸ ਆ।
ਹਾਂ, ਲਓ ਜੀ, ਦੇਖੋ ਕੀ ਖਾਣਾ ਪੀਣਾ, ਚੱਕ ਲਓ।
ਸਾਹਿਬ ਮੇਰੀ ਦੇ ਭਾਈ ਦੀ ਆ, ਦੇਖੋ ਉਹ ਉਧਰ ਦੇਖ, ਤੂੰ ਤਾਂ ਕਰਦਾ ਕੋਕਰੀ, ਤੇਰਾ ਵੀ ਆਹ
ਮੇਰੀ ਵੀ ਆ।
ਲਓ ਜੀ, ਰੋਟੀ ਪਾਣੀ ਖਾ ਲਈ ਆ
ਨਿਸ਼ਾਨ ਹੈਗਾ।
ਇਹ ਗੱਠਾ ਗਲਾ।
ਜੀ। ਹਨੇਰਾ ਹੀ ਹਨੇਰਾ ਹੋ ਗਿਆ, ਬੰਦ ਹੋ ਗਿਆ ਮਾਮਾ ਈਸਟਵੁੱਡ ਸਾਰਾ ਹੀ।
ਗੱਟਾ ਵਾ
ਕੋਈ ਨਹੀਂ, ਖੋਲ ਦੇਣਾ ਹੋਏ ਨੇ।
ਖਿਲਾ ਰਿਹਾ ਸੀ ਤੇ ਉਹਦੇ ਕਿਹੜੀ
ਜਾਂ ਤੁਸੀਂ ਹੋਰ ਆਰਡਰ ਕਰ ਲਓ, ਇੱਥੇ ਬੈਠੇ ਰਹੋ।
ਬਸ ਆਖਰੀ ਆਰਡਰ ਲੱਗ ਗਿਆ
ਨਹੀਂ, ਲਾਈਟਾਂ ਬੁਝਾਤੀਆਂ।
ਔਰ ਨਹੀਂ।
ਇਹ ਭਾਜੀ ਆਇਆ ਸੀਗਾ ਜੀ ਇੱਕ ਦੋ ਦਿਨ ਲਈ, ਇੱਕ ਦਿਨ ਲਈ ਚੱਲੇ ਜੀ। ਲੈ ਵੀ ਮਾਤਾ ਚੱਲਿਆ, ਦੇ ਲਾ ਭਾਜੀ, ਇੱਕ ਦਿਨ ਰਹਿ ਕੇ, ਇੱਕ ਦਿਨ ਰਹਿ ਕੇ ਚੱਲਾ ਭਾਜੀ।
ਇੰਡੀਆ ਦੇਖ ਲਿਆ ਇੱਕ ਦਿਨ ਚ।
ਹੈਂ, ਇੱਕ ਦਿਨ ਚ ਦੇਖ ਲਿਆ ਇੰਡੀਆ, ਦੇਖ ਲਾ। ਲੈ ਵੀ ਮਾਤਾ, ਓਕੇ ਫੇ।
ਲੈ ਵੀ ਜੋਤੀ ਆ ਜੀ ਮੁੜ ਕੇ।
ਲਓ ਜੀ, ਬਾਪੂ ਜੀ ਵੀ ਚੱਲੇ ਆ ਜੀ ਹੁਣ। ਹੁਣ ਪਿੱਛੇ ਸਾਰੀ ਦੇਖਭਾਲ ਆਪਾਂ ਨੂੰ ਕਰਨੀ ਪੈਣੀ ਆ।
ਇਹਦੇ ਸਿਸਟਮ ਆਪੇ ਜੋਤੇ ਸਾਂਭ ਚੱਲੇ ਆ।
ਜੋਤੇ ਸਾਂਭ ਚੱਲੇ ਜਾਨੂੰ।
ਭਾਜੀ, ਇੱਕ ਦਿਨ ਨੂੰ ਤਾਂ ਸਾਂਭੂਗਾ ਹੀ।
ਲਓ ਜੀ, ਡੈਡੀ ਜੀ ਵੀ ਚੱਲੇ ਆ।
ਇੱਕ ਰਾਤ ਦਾ ਵੀ ਸਿਸਟਮ ਸਾਂਭਣਾ, ਕੱਲ ਸਵੇਰੇ ਵੀ ਸਾਂਭਣਾ।
ਆ ਜਾ ਭਾਜੀ, ਦਿਲ ਤਾਂ ਕਰਦਾ ਨਹੀਂ ਭਾਜੀ ਜਾਣ ਨੂੰ, ਇੱਕ ਦਿਨ ਵੈਸੇ ਅਜੇ, ਪਰ
ਬਸ ਇੱਕ ਦਿਨ।
ਕੋਈ ਗੱਲ ਨੀ। ਲਓ ਜੀ, ਚੱਲੀਏ ਜੀ ਹੁਣ। ਬਾਪੂ ਜੀ ਵੀ ਚੱਲੇ ਹੁਣ ਕਹਿੰਦੇ। ਲਓ ਜੀ, ਕਹਿੰਦੇ ਹੁਣ ਅਸੀਂ ਚੱਲੇ ਆ ਜੀ, ਘਰੋਂ ਨਿਕਲ ਗਏ ਆ। ਬਾਪੂ ਸਾਡੇ ਨਾਲ ਆ, ਅੱਜ ਸ਼ਰਾਰਤ ਨਹੀਂ ਕਰਨੀ ਕੋਈ ਵੀ, ਚੁੱਪਚਾਪ ਜਾਣਾ ਆ। ਲਓ ਜੀ, ਭਾਜੀ ਆਇਆ ਸੀ ਲੈਣ ਤੇ ਹੁਣ ਭਾਜੀ ਹੁਣੀ ਵੀ ਚੱਲੇ ਆ।
ਬਸ ਇੱਕ ਦਿਨ ਦਾ ਕੰਮ।
ਇੱਕ ਦਿਨ ਦੇਖ ਲਓ, ਇੱਕ
ਇੱਕ ਦੇ ਦਿਖਾਓ।
ਨਾ ਪਿੰਡ ਦਿਲ ਚੋਂ ਨਿਕਲਦਾ,
ਦਿਨ ਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਭਾਜੀ ਆ ਆਪਾਂ ਨਾ ਪਨੀਰੀ ਬਿਜਾਉਣ ਆਏ ਝੋਨੇ ਵਾਲੀ।
ਨਹੀਂ, ਦੱਸਣ ਆਇਆ ਸੀ ਆਹ ਵੀ ਲਾਓ।
ਕਹਿੰਦਾ ਦੱਸਣ ਆਇਆ ਨਾ, 20 ਦੇਣ ਆਇਆ ਸੀ।
ਉਧਰੋਂ ਇੱਕੋ ਦਿਨ ਦੀ ਛੁੱਟੀ ਮਿਲੀ।
ਉਧਰੋਂ 20 ਦੇਣ ਆਇਆ ਸੀ ਭਾਜੀ, ਉਧਰੋਂ ਝੋਨੇ ਦਾ ਆਪਾਂ ਨੂੰ ਅਮਰੀਕਾ ਤੋਂ ਡਿਪੋਰਟ ਉਹ ਦੂਜਾ ਹੋਇਆ ਆਪਾਂ ਨੂੰ ਇੰਪੋਰਟ।
ਬਸ ਇੰਪੋਰਟ।
ਅਮਰੀਕਾ ਤੋਂ ਇੰਪੋਰਟ ਹੋਇਆ ਸੀ।
ਭਰਾਵਾ ਜਾਣਦੇ।
ਅਮਰੀਕਾ ਤੋਂ ਇੰਪੋਰਟ ਹੋਇਆ ਵੀ।
ਓ ਯਾਰ, ਮੈਂ ਮੰਨਦਾ ਘੱਟ ਇੰਗਲਿਸ਼ ਆਉਂਦੀ, ਕੋਈ ਗੱਲ ਨਹੀਂ, ਇੱਥੇ ਕੋਈ ਗੁੱਸੇ ਕਰਨ ਵਾਲੀ ਗੱਲ ਥੋੜ੍ਹਾ ਨਾ ਯਾਰ। ਚਲੋ ਜੀ, ਨਾਈਸ, ਗੁੱਡ ਗੁੱਡ, ਹਾਂ ਵੈਰੀ ਗੁੱਡ।
ਚੱਲੇ ਅਸੀਂ ਲੁੱਪੀਆਂ ਲਾ ਕੇ।
ਲਓ ਜੀ, ਰਵਿੰਦਰ ਨੇ ਪਲੇਟ ਲਾ ਲਈ ਕਹਿੰਦੇ ਮੌਕੇ ਤੇ। ਰਵਿੰਦਰ ਏਦਾਂ ਧੋਖਾ ਦਿੱਤਾ ਇਹਨਾਂ ਦਾ ਪੁਲਿਸੀਆਂ ਨੂੰ ਪਲੇਟ ਲਾ ਕੇ।
ਨਹੀਂ, ਮੈਂ ਕਿਹਾ ਅੱਜ ਜਹਾਜ਼ ਉਡਾ ਕੇ ਦੇਖਦੇ ਆ।
ਨਾ ਪਾਇਲਟ ਬਣਨ ਲੱਗੇ ਆ ਜੀ। ਲਓ ਜੀ, ਤੇ ਲੱਗਾ ਭਾਜੀ ਸਿਲੈਕਟ ਕਰਨ ਜੀ ਗੱਲਬਾਤ। ਯੈਸ, ਕੱਪੜੇ ਪ੍ਰੈਸ ਕਰਤੀ ਆ ਜੀ।
ਹਾਂਜੀ ਹਾਂਜੀ,
ਲਓ ਜੀ, ਇੱਕ ਦਿਨ ਦਾ ਸਫ਼ਰ ਹੋਇਆ ਕੰਪਲੀਟ, ਹੁਣ ਚੱਲੇ ਜੀ।
ਬਸ ਹੁਣ ਚੱਲੀਏ, ਕੰਮ ਹੋ ਗਿਆ।
ਮਿਲਦੇ ਆ ਜੀ। ਚੱਲੇ ਅਸੀਂ ਵੀ।
ਜਾਓ ਜਾਓ।
ਡੈਡੀ ਚੱਲੇ।
ਦੇਖੋ ਜੀ, ਲੱਗੇ ਵਾ ਸ਼ਿਕਾਰ ਤਾੜਨ ਵੀ ਕਿਹੜਾ ਡਿੱਕੇ ਆਉਂਦਾ ਵਾ, ਚੱਕ ਲੈਣਾ ਜਦੇ। ਪ੍ਰਾਈਵੇਟ ਨੰਬਰ ਆਵੇ ਨਾ, ਪੰਜਾਬ ਪੰਜੂਬ ਵਾਲੀ ਗੱਡੀ ਰਗੜ ਦਿੰਦੇ ਆ ਜੀ ਇਹ।
ਤਾੜ ਤੇ ਹੀ ਖੜੇ ਆ ਵਿਚਾਰੇ।
ਤਾੜ ਤੇ ਖੜੇ ਆ ਬਸ, ਕੁੜਕੇ ਆਵੇ ਸਹੀ ਸਾਡੇ ਵਰਗਾ। ਰੁਪਈਆ 1000 ਲੈ ਲੈਣਾ, 2000। ਮੈਂ ਸ਼ੀਸ਼ੇ ਕਾਲਿਆਂ ਦਾ ਤੈਨੂੰ ਪਤਾ ਵੀ ਇੱਥੇ ਬੜਾਂਗਾ ਹੁੰਦਾ ਜੰਨੇ। ਚਲੋ ਬਈ, ਚਲੋ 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 ਚਲੋ। ਚੰਨੀ ਆਹ ਲਵਾਈਏ ਘਰ ਵਾਪੇ।
ਟਾਇਰ ਨਹੀਂ ਲਾਉਂਦੇ।
ਉਹ ਰਵਿੰਦਰ ਕਿੰਨੀ ਤੇਜ਼ ਤੇ ਦੌੜਿਆ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਹੁਣ ਘਰੇ ਲਵਾ ਲੈਣੀ ਜੋ ਨਾ ਆਪਾਂ ਘਰ ਤੋਂ ਹਵੇਲੀ ਜਾਇਆ ਕਰਨਾ।
ਨਜ਼ਾਰੇ ਹਾਂ, ਅੰਡਰਗਰਾਉਂਡ ਲਵਾਉਣੀ ਪਰ ਆਪਾਂ ਫਿਰ ਨਿਆਣਿਆਂ ਨੇ ਬਹੁਤ ਦੁਖੀ ਕਰਨਾ ਆਪਾਂ।
ਇਹ ਵੀ ਗੱਲ ਆ, ਥੱਲੇੋਂ ਜਾਇਆ ਕਰਨਾ। ਦਿੱਲੀ ਦਾ ਸਫ਼ਰ ਦੇਖੋ ਜੀ, ਬਹੁਤ ਹੀ ਵਧੀਆ ਲੰਘ ਰਿਹਾ ਹੈ, ਪਰ ਉਦਾਂ ਟ੍ਰੈਫਿਕ ਤੋਂ ਅਸੀਂ ਬਚ ਗਏ ਹਾਂ, ਟਾਈਮ ਨਾਲ ਬਾਹਰ ਨਿਕਲ
ਟ੍ਰੈਫਿਕ ਤੋਂ ਬਚਾਅ ਹੋ ਗਿਆ ਅੱਜ।
ਪੁਲਿਸ ਵਾਲਿਆਂ ਤੋਂ ਵੀ ਬਚਾਅ ਹੋ ਗਿਆ, ਇਦਾਂ ਵੀ ਦੱਸ ਉਹਨਾਂ ਨੂੰ।
ਗਏ ਆ। ਪੁਲਿਸ ਵਾਲਿਆਂ ਤੋਂ ਬਚਾਅ ਹੋਇਆ ਕਿਉਂਕਿ ਲਾਇਸੈਂਸ ਰਵਿੰਦਰ ਲੈ ਕੇ ਨਹੀਂ ਆਇਆ, ਝੱਗਾ ਪਾਇਆ ਆ।
ਉਹ 10 ਇਹ ਵੀ 10 ਵਿੱਚ ਚੰਨੀ ਨੇ ਬੈਲਟਾਂ ਕਿੱਦਾਂ ਲਾਈਆਂ ਸੀ।
ਚੰਨੀ ਨੇ ਬੈਲਟਾਂ ਲਾਈਆਂ, ਏਅਰਪੋਰਟ ਤੋਂ ਨਿਕਲੇ ਦੋਏ ਪਾਸੇ ਖਿੱਚ ਕੇ ਲਾ ਲਈਆਂ, ਕਹਿੰਦਾ 10 ਜੇ ਇੱਕ ਹੋਰ ਵੀ ਲਾਉਣੀ ਆ।
ਏਦਾਂ ਏਦਾਂ
ਨਾਲੇ ਜਿਮ ਲਾਈ ਪਹਿਲਾਂ ਇਹਨੇ ਜੀ।
ਏਦਾਂ
ਲਓ ਜੀ, ਤੇ ਫੇਰ ਲਾਈਆਂ ਏਦਾਂ ਬੈਲਟਾਂ ਦੋਏ ਪਾਸਿਓਂ।
ਏਦਾਂ ਏਦਾਂ ਕਰਕੇ ਬੈਠ ਰਹੇ।
ਇਹ ਦੇਖ ਲਓ ਜੀ ਗੱਭਰੂ, ਜੇ ਕੋਈ ਬੰਦਾ ਚੱਕਣਾ ਹੋਵੇ ਏਦਾਂ ਚੱਕ ਸਕਦੇ ਆ ਭਾਈ, ਅਗਲਾ ਹਿੱਲ ਵੀ ਨਹੀਂ ਸਕਦਾ। ਦੇਖ ਲਓ, Innova Crysta ਆਲਵੇਜ਼ ਬੈਸਟ।
ਯੋ
ਲਓ
ਇਸ ਤਰ੍ਹਾਂ ਦਾ ਛੋੜੋ ਮੁਝਕੋ ਛੋੜੋ, ਹਮ ਘਰ ਜਾਏਂਗੇ, ਘਰ ਜਾਏਂਗੇ, ਘਰ।
ਛੋੜ ਦੋ, ਛੋੜ ਦੋ, ਘਰ ਜਾਏਂਗੇ। ਚਲੋ ਜੀ ਆ ਜਾਓ। ਭਾਜੀ ਆਇਆ ਸੀਗਾ ਜੀ, ਦੇਖ ਲਓ, ਸਿਰਫ ਇੱਕ ਦਿਨ ਲਈ ਬਾਪੂ ਨਾਲ ਲੈ ਕੇ ਚਲੇ ਗਏ ਆ। ਤੇ ਕਿੱਦਾਂ ਦੇਖ ਲਓ, ਕੱਲ ਅਸੀਂ ਦਿੱਲੀ ਤੋਂ ਹਜੇ ਲੈ ਕੇ ਆਏ ਆ ਤੇ ਅੱਜ ਹੁਣ ਛੱਡ ਗਏ ਆ। ਇੱਕ ਦਿਨ ਲੰਘਿਆ, ਬਸ ਈਸਟਵੁੱਡ ਜਾ ਹੋਇਆ ਜੀ ਤੇ ਬਸ ਕੁਛ ਮਾੜਾ ਮੋਟਾ ਘੁੰਮ ਹੋਇਆ, ਖਾ ਹੋਇਆ, ਫੇਰ ਅਸੀਂ ਇੱਧਰ ਨੂੰ ਆ ਗਏ ਦਿੱਲੀ ਨੂੰ ਛੱਡਣ। ਦੇਖ ਲਓ, ਅਮਰੀਕਾ ਤੋਂ ਪੰਜਾਬ ਦਾ ਸਫ਼ਰ ਸਿਰਫ ਇੱਕ ਦਿਨ ਦਾ।
ਇਹਦਾ ਜਹਾਜ਼ ਹੀ ਹੌਲੀ ਆ, ਨਹੀਂ ਤਾਂ
ਨਹੀਂ ਤਾਂ ਛੇਤੀ ਚੱਕਣਾ ਸੀ ਕੰਮ ਅਸੀਂ।
ਆਈ ਚਲਾਈ ਮੈਂ ਕਿਹਾ ਵੀ
ਹੋਰ ਕਿਆ। ਲਓ ਜੀ, ਚਲੋ ਆ ਜਾਓ ਫਿਰ, ਹੁਣ ਦੇਖਦੇ ਆ। ਸਵੇਰੇ ਤਾਂ ਖਾਂਦੇ ਪੀਂਦੇ ਆਏ ਆ ਜੀ, ਹੁਣ ਫੇਰ ਖਾਣ ਨੂੰ ਦਿਲ ਨਹੀਂ ਕਰਦਾ। ਲੱਸੀ ਜਿਹੀ ਪੀ ਕੇ ਤਾਂ ਹੋਰ ਤਰ੍ਹਾਂ ਹੋ ਗਿਆ ਧਰੇੜਕਾ ਜਿਹਾ ਸਵੇਰੇ ਜਿਹਾ। ਮੈਂ ਲੱਸੀ ਸਹੀ ਨਹੀਂ ਸੀ ਰਵਿੰਦਰ,
ਹੈ ਉਹ ਖੱਟੀ ਸੀ ਥੋੜੀ ਜਿਹੀ।
ਹਨਾ? ਚੱਲੀ ਤੈਨੂੰ ਵੀ ਹੋਰ ਤਰ੍ਹਾਂ ਹੋਇਆ।
ਉਹ ਨਿੰਬੂ ਦਾ ਸੱਤ ਪਾਇਆ ਸੀ ਕਹਿੰਦੇ ਉਹਨਾਂ ਨੇ।
ਅੱਛਾ,
ਉਹ ਹੁਣ ਅੰਦਰ ਜਾ ਕੇ ਜੰਮਣ ਲੱਗ ਗਿਆ ਚੰਗੀ ਤਰ੍ਹਾਂ ਦੁਬਾਰਾ ਫੇਰ।
ਚਲੋ ਕੋਈ ਗੱਲ ਨਹੀਂ, ਹੁਣ ਦੇਖਦੇ ਹਾਂ ਹਲਕਾ ਫੁਲਕਾ ਜਿਹਾ ਖਾਣੇ ਆ। ਜਾਓ ਜੀ, ਅਸੀਂ ਪਹੁੰਚ ਗਏ ਆ ਜੀ ਘਰ। ਸਾਡਾ ਬਲੌਗ ਇੱਥੇ ਹੁੰਦਾ ਖਤਮ ਹੈ ਜੀ। ਸੁੱਤੇ ਪਏ ਆਏ ਆ ਜੀ, ਸਾਨੂੰ ਵੀਡੀਓ ਬੁਡੀਓ ਬਣਾ ਰਹੇ ਥੱਕ ਹੋ ਗਿਆ। ਸੰਨੇ ਹੋਣੀ ਬੋਲਟ ਚੱਕ ਲਿਆ। ਨਹੀਂ, ਇੰਨੇ ਸਾਊਂਡ ਪੋਲਿਊਸ਼ਨ ਕਰ ਰਹੇ ਹੋ ਤੁਸੀਂ। ਲਓ ਜੀ, ਕਹਿੰਦੇ ਅਗਲੇ ਵੀਡੀਓ। ਓਕੇ ਜੀ ਬਾਬਿਓ, ਮਿਲਦੇ ਆ ਜੀ ਅਗਲੇ ਬਲੌਗ। ਹੁਣ ਕਰਦੇ ਆ ਫੇ ਕੁਛ ਵੱਖਰਾ ਵੱਖਰਾ। ਲਓ ਜੀ।